Red FM news Canada ਤੇ ਤੁਹਾਡਾ ਸਵਾਗਤ, ਮੈਂ Shub Karman Singh Dhaliwal. ਰਾਊਟਰਸ ਦੀ ਇੱਕ ਨਵੀਂ ਰਿਪੋਰਟ ਮੁਤਾਬਕ ਕੈਨੇਡਾ visitors ਤੇ ਟੈਂਪਰੇਰੀ ਰੈਜ਼ੀਡੈਂਟ ਲਈ ਰਾਹ ਬੰਦ ਕਰ ਰਿਹਾ ਹੈ। ਇਸ ਨਵੀਂ ਰਿਪੋਰਟ ਨੇ ਖੁਲਾਸਾ ਕੀਤਾ ਹੈ ਕਿ ਕੈਨੇਡਾ ਨੇ ਜੁਲਾਈ 'ਚ 5853 ਫੋਰਨ ਟਰੈਵਲਰਸ ਨੂੰ ਐਂਟਰੀ ਰਿਫਿਊਜ਼ ਕੀਤੀ ਹੈ। ਇਹਨਾਂ ਵਿੱਚ students, ਵਰਕਰਸ ਅਤੇ ਟੂਰਿਸਟ ਵੀ ਸ਼ਾਮਿਲ ਸਨ। ਇਹ ਜਨਵਰੀ 2019 ਤੋਂ ਬਾਅਦ ਸਭ ਤੋਂ ਵੱਡਾ ਫਿਗਰ ਹੈ। ਦੂਸਰੇ ਪਾਸੇ 2024 ਦੇ ਪਹਿਲੇ 7 ਮਹੀਨਿਆਂ 'ਚ ਬਾਰਡਰ ਆਫੀਸ਼ੀਅਲਸ ਨੇ 3727 ਫੋਰਨ ਟਰੈਵਲਰਸ ਨੂੰ ਵਾਪਸ ਮੋੜਿਆ ਹੈ। ਪਿਛਲੇ ਸਾਲ ਦੇ ਮੁਕਾਬਲੇ ਇਹ 20% ਦਾ ਇਨਕਰੀਜ਼ ਹੈ। ਸਖਤੀ ਇੱਥੋਂ ਤੱਕ ਵਧਾ ਦਿੱਤੀ ਗਈ ਹੈ ਕਿ ਜੁਲਾਈ 'ਚ ਵੀਜ਼ਾ ਹੋਲਡਰਸ ਦਾ ਵੀਜ਼ਾ ਇਨਐਡਮਿਸਿਬਲ ਆਖ ਕੇ ਉਹਨਾਂ ਨੂੰ ਵਾਪਸ ਭੇਜਿਆ ਗਿਆ ਹੈ। ਜੁਲਾਈ ਵਿੱਚ 2085 ਲੋਕਾਂ ਨਾਲ ਅਜਿਹਾ ਹੋਇਆ। ਜਾਣਕਾਰੀ ਇਹ ਵੀ ਮਿਲੀ ਹੈ ਕਿ ਕੈਨੇਡਾ ਦੇ immigration ਡਿਪਾਰਟਮੈਂਟ ਦਿਨੋ ਦਿਨ ਘੱਟ ਵੀਜ਼ਿਆਂ ਨੂੰ ਅਪਰੂਵ ਕਰ ਰਹੇ ਨੇ। immigration ਮਿਨਿਸਟਰ ਮਾਰਕ ਮਿਲਰ ਨੇ ਸਾਰੀਆਂ ਡਿਵੈਲਪਮੈਂਟਸ ਦੇ ਉੱਤੇ ਟਿੱਪਣੀ ਕਰਦੇ ਹੋਏ ਕਿਹਾ ਹੈ ਕਿ ਸਰਕਾਰ ਹੁਣ ਸਖਤ ਹੋ ਰਹੀ ਹੈ ਤਾਂ ਕਿ ਕੈਨੇਡੀਅਨਸ ਦਾ immigration ਪਾਲਿਸੀ ਦੇ ਵਿੱਚ ਫਿਰ ਤੋਂ ਭਰੋਸਾ ਜਾਗ ਸਕੇ। ਉਹਨਾਂ ਨੇ ਕਿਹਾ, ਕੈਨੇਡੀਅਨਸ ਇਹ ਚਾਹੁੰਦੇ ਨੇ ਕਿ immigration system out of control ਨਹੀਂ ਹੋਣਾ ਚਾਹੀਦਾ। ਉਸ ਦੇ ਉੱਤੇ ਹੀ ਸਰਕਾਰ ਹੁਣ ਕੰਮ ਕਰ ਰਹੀ ਹੈ। ਲੋਕਾਂ ਦੇ ਮਨਾਂ ਵਿੱਚ ਇਹ ਖਿਆਲ ਕਿ ਫੋਰਨ ਵਰਕਰਸ ਜੋ ਕੈਨੇਡਾ ਆ ਰਹੇ ਨੇ, ਉਹ ਰਿਕੁਆਇਰਮੈਂਟਸ ਨੂੰ ਮੀਟ ਨਹੀਂ ਕਰ ਰਹੇ ਜਾਂ ਫਿਰ ਦੇਸ਼ ਦਾ ਨੁਕਸਾਨ ਕਰ ਰਹੇ ਨੇ, ਹੁਣ ਪੋਲੀਟੀਸ਼ੀਅਨਸ ਤੋਂ ਇਲਾਵਾ ਫਰੰਟਲਾਈਨ ਆਫੀਸ਼ੀਅਲਸ 'ਚ ਵੀ ਦੇਖਣ ਨੂੰ ਮਿਲ ਰਿਹਾ ਹੈ। Red FM news Canada ਦੇ ਲਈ ਮੈਂ Shub Karman Singh Dhaliwal.